ਹੈਲੋ ਜੀ, ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਬਹੁਤ ਜ਼ਿਆਦਾ ਭੈਣਾਂ ਦੇ ਹਨਾ ਮੈਸੇਜ ਆ ਰਹੇ ਤੇ ਕਮੈਂਟ ਆ ਰਹੇ ਤੇ ਫੋਨ ਕਾਲਜ਼ ਆ ਰਹੀਆਂ ਤੇ ਹਨਾ ਕਿ ਆਪਣੀਆਂ ਤੀਆਂ ਦੱਸੋ ਕਦੋਂ ਨੇ। ਹੁਣ ਕਿਉਂਕਿ ਤੀਆਂ ਐਵੇਂ ਨਹੀਂ ਰੱਖੀਆਂ ਜਾਂਦੀਆਂ ਜੀ ਹਨਾ। ਵੈਸੇ ਤਾਂ ਆਪਣੇ ਪ੍ਰੋਗਰਾਮ ਦਾ ਨਾਮ ਤੀਆਂ ਤਾਂ ਰੱਖਿਆ ਨਹੀਂ ਹੋਇਆ, ਸਾਡਾ ਰੌਣਕ ਧੀਆਂ ਭੈਣਾਂ ਦੀ ਜਿਹੜਾ ਹੈਗਾ ਪ੍ਰੋਗਰਾਮ ਦਾ ਨਾਮ ਰੱਖਿਆ ਗਿਆ ਸੀਗਾ ਹਨਾ। ਕਿਉਂਕਿ ਆਪਣੇ ਇਸ ਵਾਰੀ ਮੈਨੂੰ ਲੱਗਦਾ ਸੱਤਵਾਂ ਹੋਊਗਾ ਤੇ 6 ਸਾਲ ਹੋ ਗਏ ਆਪਾਂ ਨੂੰ ਕਰਵਾਉਂਦਿਆਂ ਨੂੰ। ਬਹੁਤ ਵਧੀਆ ਜਿਹੜਾ ਹੈਗਾ ਰਿਸਪੌਂਸ ਮਿਲਦਾ ਹਰ ਇੱਕ ਸਾਲ ਹਨਾ। ਇਸ ਵਾਰੀ ਅਸੀਂ ਇੰਨੇ ਕੁ ਜ਼ਿਆਦਾ ਬਿਜੀ ਸੀਗੇ ਹਨਾ, ਸਾਰਿਆਂ ਨੂੰ ਪਤਾ ਹੈ ਧੂਰੀ ਬੁਟੀਕ ਕੀਤਾ ਹੋਇਆ, ਸਲੂਨ ਕੀਤਾ ਹੋਇਆ ਹਨਾ, ਉਹਦੇ ਕਰਕੇ ਬਹੁਤ ਜ਼ਿਆਦਾ ਬਿਜੀ ਚੱਲ ਰਹੇ ਸੀਗੇ। ਤੇ ਜਿਹੜੀਆਂ ਭੈਣਾਂ ਆਪਣੇ ਬਲੌਗ ਵਗੈਰਾ ਦੇਖਦੀਆਂ ਨੇ ਹਨਾ, ਤੇ ਉਹ ਕਹਿੰਦੇ ਤੁਸੀਂ ਉੱਥੇ ਤੀਆਂ ਕਰਵਾਉਣੇ ਹੁੰਦੇ ਹੋ, ਵੀ ਤੁਸੀਂ ਧੂਰੀ ਵੀ ਤੀਆਂ ਕਰਵਾਓ। ਆਪਾਂ ਨੇ ਤੀਆਂ ਦਾ ਪ੍ਰੋਗਰਾਮ ਜਿਹੜਾ ਧੂਰੀ ਰੱਖਣਾ ਹੈ। ਤੇ ਮੈਂ ਕਿਹਾ ਕੋਈ ਨਹੀਂ ਰੱਖੋ ਤੁਸੀਂ, ਅਸੀਂ ਨਾਲ ਆ ਹਨਾ। ਕਹਿੰਦੇ ਨਹੀਂ, ਤੁਹਾਨੂੰ ਵੀ ਨਾਲ ਲੱਗਣਾ ਪੈਣਾ ਹੈ ਹਨਾ। ਉਹਦੇ ਕਰਕੇ ਅਸੀਂ ਜਿਹੜਾ ਹੈਗਾ ਹੁਣ ਕੱਲ੍ਹ ਹੀ ਆਪਾਂ ਇੱਥੇ ਧੂਰੀ ਕਰਵਾ ਕੇ ਹਟੇ ਹਾਂ ਹਨਾ, ਸਾਡੇ ਬੁਟੀਕ ਦੇ ਨੇੜੇ ਹੀ ਜਿਹੜਾ ਹੈਗਾ ਸਕੂਲ ਦੇ ਵਿੱਚ ਪ੍ਰੋਗਰਾਮ ਸੀਗਾ। ਜਿਵੇਂ ਪਹਿਲਾ ਸਾਲ ਸੀਗਾ, ਬਹੁਤ ਵਧੀਆ ਰਿਸਪੌਂਸ ਮਿਲਿਆ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਹੈਗਾ ਇਕੱਠ ਵਗੈਰਾ ਹੋਇਆ ਹਨਾ, ਬਹੁਤ ਭੈਣਾਂ ਆਈਆਂ। ਮਤਲਬ ਕਿ ਧੂਰੀ ਦੀਆਂ ਭੈਣਾਂ ਦੇ ਵਿੱਚ ਹੋਰ ਵੀ ਉਤਸ਼ਾਹ ਹੈਗਾ ਨੱਚਣ ਦਾ ਹਨਾ। ਉਹਨਾਂ ਨੂੰ ਥੋੜ੍ਹਾ ਜਿਹਾ ਬੋਲੀਆਂ ਵਗੈਰਾ ਦਾ ਹੁੰਦਾ, ਜਿਵੇਂ ਬੋਲੀਆਂ ਥੋੜ੍ਹੇ ਜਿਹੇ ਘੱਟ, ਡੀਜੇ ਵਗੈਰਾ ਤੇ ਨੱਚ ਕੇ ਜ਼ਿਆਦਾ ਖੁਸ਼ ਆ ਹਨਾ। ਤੇ ਫਿਰ ਅਸੀਂ ਜਦੋਂ ਬੋਲੀਆਂ ਪਾਈਆਂ, ਉਹ ਬਹੁਤ ਜ਼ਿਆਦਾ ਨੱਚੇ, ਕਹਿੰਦੇ ਸਾਨੂੰ ਬੋਲੀਆਂ ਤਾਂ ਨਹੀਂ ਆਉਂਦੀਆਂ, ਵੀ ਚਲੋ ਅਸੀਂ ਨੱਚਾਂਗੇ ਜ਼ਰੂਰ, ਵੀ ਤੁਹਾਡੀਆਂ ਬੋਲੀਆਂ ਬਹੁਤ ਸੋਹਣੀਆਂ ਨੇ। ਤੇ ਚਲੋ ਪਰਮਾਤਮਾ ਨੇ ਕਰਿਆ ਹਨਾ, ਆਪਾਂ ਇੱਥੇ ਵੀ ਬਹੁਤ ਵਧੀਆ ਪ੍ਰੋਗਰਾਮ ਕਰਾਂਗੇ ਗਾਂਹ ਨੂੰ। ਇਸ ਵਾਰੀ ਜਦੋਂ ਆਪਾਂ ਕਹਿ ਦਈਏ ਨਵਾਂ ਨਵਾਂ ਭੇਤ ਨਹੀਂ ਹੁੰਦਾ ਹਨਾ, ਇਸ ਵਾਰੀ ਪਹਿਲੀ ਵਾਰ ਸੀਗੇ ਤਾਂ ਵੀ ਵਧੀਆ ਰਿਸਪੌਂਸ ਮਿਲਿਆ, ਬਹੁਤ ਜ਼ਿਆਦਾ ਵਧੀਆ। ਇੱਥੇ ਸਾਡੇ ਜਿਵੇਂ ਕਾਫੀ ਪਾਰਟੀ ਬਣੀ ਹੋਈ ਸੀਗੀ, ਟੀਮ ਵਰਕ ਸੀਗਾ ਹਨਾ, ਪਾਰਟੀ ਮੈਂਬਰ ਸੀਗੇ ਸਾਰਿਆਂ ਨਾਲ, ਕਿਉਂਕਿ ਰਲ ਕੇ ਕੰਮ ਕਰਨ ਦਾ ਮਜ਼ਾ ਹੀ ਹੋਰ ਹੈਗਾ। ਇਕੱਲਿਆਂ ਨੂੰ ਕੰਮ ਕਰਨਾ ਜਿਹੜਾ ਹੈਗਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈ। ਵੈਸੇ ਅਸੀਂ ਪਿੰਡ ਦੇ ਵਿੱਚ ਵੀ ਜਦੋਂ ਕਰਵਾਉਣੇ ਆ, ਸਾਰੇ ਸਾਡੇ ਪਾਰਟੀ ਮੈਂਬਰ ਬਹੁਤ ਵਧੀਆ ਨੇਗੇ ਹਨਾ। ਚਲੋ ਸਾਰੇ ਆਪਦੀਆਂ ਆਪਦੀਆਂ ਡਿਊਟੀਆਂ ਵੀ ਸਾਂਭਦੇ ਨੇ ਹਨਾ, ਤੇ ਉਹਦੇ ਕਰਕੇ ਅਸੀਂ ਬਿਜੀ ਚੱਲਦੇ ਸੀਗੇ ਜੀ। ਹੁਣ ਆਪਾਂ ਨੇ ਜਿਹੜੀ ਡੇਟ ਰੱਖਤੀ ਹੈ, ਆਪਣੇ ਪਿੰਡ ਜਿਹੜੀਆਂ ਬਾਦਸ਼ਾਹਪੁਰ ਤੀਆਂ ਹੋਣੀਆਂ ਨੇ, ਸਾਰਿਆਂ ਨੂੰ ਖੁੱਲ੍ਹਾ ਸੱਦਾ, ਸਾਰਿਆਂ ਨੇ ਪਹੁੰਚਣਾ। ਆਪਾਂ ਆਹ ਐਤਵਾਰ ਤੋਂ ਲੈ ਕੇ ਹਨਾ, ਜਾਣੀ ਕਿ 3 ਅਗਸਤ ਤੋਂ ਆਪਾਂ ਨੇ ਸ਼ੁਰੂ ਕਰਨੀਆਂ ਨੇ ਤੀਆਂ ਲਗਾਉਣੀਆਂ। ਤੇ ਆਪਾਂ ਦੇਖਦੇ ਹਾਂ ਵੀ ਬੱਲੋ ਕਿਹੜੇ ਦਿਨ ਪਾਉਣੀ ਹੈ। ਹਫ਼ਤਾ ਕੁ ਤੀਆਂ ਜਿਹੜੀਆਂ ਹੈਗੀਆਂ ਲਾਵਾਂਗੇ ਆਪਾਂ ਸਕੂਲ ਦੇ ਵਿੱਚ, ਹਫ਼ਤਾ ਕੁ ਲਾਵਾਂਗੇ। ਤੇ ਜੇ ਵੈਸੇ ਆਪਾਂ ਨੇ ਜਿਹੜਾ ਹੈਗਾ ਵਧੀਆ ਇਕੱਠ ਕਰਨਾ ਹੈ ਨਾ, ਜਿਹੜਾ ਉਹ ਸੰਡੇ ਦਾ ਰੱਖਣਾ ਹੈ। ਜਿਵੇਂ 9 ਦੀ ਰੱਖੜੀ ਆ ਗਈ, 10 ਨੂੰ ਆਪਾਂ ਨੇ ਬਹੁਤ ਵਧੀਆ ਵੱਡੇ ਲੈਵਲ ਤੇ ਇਕੱਠ ਕਰਨਾ ਹੈ ਹਨਾ। ਤੇ ਉਸ ਤੋਂ ਬਾਅਦ ਵੀ ਜੇ ਹੋ ਸਕਿਆ ਤਾਂ ਵਧੀਆ ਆਪਾਂ ਲਾਇਆ ਕਰਾਂਗੇ, ਜੇ ਵਧੀਆ ਰਿਸਪੌਂਸ ਮਿਲੀ ਗਿਆ। ਤੇ ਹਫ਼ਤਾ ਆਪਣੀਆਂ ਤੀਆਂ ਲੱਗਣਗੀਆਂ। ਇਹ ਨਹੀਂ ਹੈਗਾ ਤੁਸੀਂ ਇੱਕ ਦਿਨ ਹੀ ਆਉਣਾ ਹੈ ਹਨਾ, ਤੁਸੀਂ ਰੋਜ਼ ਆਇਆ ਕਰੋ। ਜਿਵੇਂ ਕੁੜੀਆਂ ਨੂੰ ਵੀ, ਭੈਣਾਂ ਨੂੰ ਹਨਾ ਬੇਨਤੀ ਹੈ ਕਿ ਪਿੰਡ ਦੀਆਂ ਧੀਆਂ ਨੂੰ ਪਿੰਡ ਪੇਕੇ ਆਓ ਹਨਾ ਤੀਆਂ ਦੇਖਣ, ਹਫ਼ਤਾ ਸਾਡੀਆਂ ਤੀਆਂ ਨੂੰ ਜਿਹੜਾ ਹੈਗਾ ਰਲ ਮਿਲ ਕੇ ਹਨਾ ਇਕੱਠੀਆਂ ਹੋ ਕੇ ਇੱਕ ਦੂਜੇ ਨਾਲ ਮਿਲੋ, ਗੱਲਾਂ ਬਾਤਾਂ ਕਰੋ ਤੇ ਜਿਵੇਂ ਆਪਾਂ ਕਹਿ ਦਈਏ ਬੋਲੀਆਂ ਪਾਓ, ਲੋਕ ਗੀਤ ਗਾਓ ਹਨਾ, ਤੇ ਸਾਰੇ ਭੈਣਾਂ ਰਲ ਮਿਲ ਕੇ ਆਪਦੇ ਦਿਲ ਦੇ ਜਿਹੜੇ ਹੈਗੇ ਨੇ ਬਲਬਲੇ ਸਾਂਝੇ ਕਰੋ। ਜਿਹੜੀਆਂ ਆਪਾਂ ਇਹ ਰੌਣਕ ਧੀਆਂ ਭੈਣਾਂ ਦੀ ਪ੍ਰੋਗਰਾਮ ਕਰਵਾ ਰਹੇ ਹਾਂ ਜੀ, ਇਹਦੇ ਵਿੱਚ ਆਪਾਂ ਮਹਿੰਦੀ ਕੰਪੀਟੀਸ਼ਨ ਵੀ ਕਰਵਾਵਾਂਗੇ ਹਨਾ। 8 ਨੂੰ ਆਪਾਂ ਜਿਹੜਾ ਹੈਗਾ 8 ਅਗਸਤ ਨੂੰ ਆਪਾਂ ਮਹਿੰਦੀ ਕੰਪੀਟੀਸ਼ਨ ਕਰਵਾਵਾਂਗੇ। ਜਿਹੜੀਆਂ ਵੀ ਭੈਣਾਂ ਨੇ ਭਾਗ ਲੈਣਾ ਹੈ ਨਾ ਜਾਂ ਬੇਟੀਆਂ ਨੇ, ਬੱਚਿਆਂ ਨੇ ਭਾਗ ਲੈਣਾ, ਉਹ ਸਾਡੇ ਕੋਲੇ ਜਿਹੜਾ ਹੈਗਾ ਆਪਦਾ ਨਾਮ ਵਗੈਰਾ ਲਿਖਾ ਸਕਦੇ ਨੇ ਹਨਾ। ਜਿਹੜੇ ਕੋਈ ਦੂਰੋਂ ਨੇੜਿਓਂ ਨੇ, ਉਹ ਅਸੀਂ ਉੱਪਰ ਨੰਬਰ ਸ਼ੋਅ ਕਰਾਂਗੇ, ਉਹ ਸਾਨੂੰ ਮੈਸੇਜ ਜਿਹੜਾ ਹੈਗਾ WhatsApp message ਕਰ ਦਿਓ, ਆਪਣਾ ਨਾਮ ਲਿਖ ਕੇ, ਪਿੰਡ ਲਿਖ ਕੇ ਤੇ ਫੋਨ ਨੰਬਰ ਲਿਖ ਕੇ ਹਨਾ। ਤੇ ਕੋਈ ਐਂਟਰੀ ਫੀਸ ਨਹੀਂ ਹੋਊਗੀ, ਬਿਲਕੁਲ ਜਿਹੜਾ ਹੈਗਾ ਫ੍ਰੀ। ਤੇ ਤੁਸੀਂ ਜਿਹੜਾ ਹੈਗਾ ਇਹ ਰੌਣਕ ਧੀਆਂ ਭੈਣਾਂ ਦੀ ਪ੍ਰੋਗਰਾਮ ਨੂੰ ਇੰਜੋਏ ਕਰ ਸਕਦੇ ਹੋ। ਆਪਣੀ ਕੋਈ ਐਂਟਰੀ ਫੀਸ ਨਹੀਂ ਰੱਖੀ ਗਈ, ਕਿਉਂਕਿ ਮੇਰੇ ਕੋਲੇ ਬਹੁਤ ਜ਼ਿਆਦਾ ਮੈਸੇਜ ਵਗੈਰਾ ਆਏ ਨੇ ਤੇ ਉੱਦਾਂ ਵੀ ਭੈਣਾਂ ਪੁੱਛਦੀਆਂ ਨੇ ਕਿ ਤੁਸੀਂ ਐਂਟਰੀ ਫੀਸ ਰੱਖੀ ਹੈ। ਨਹੀਂ ਜੀ, ਕੋਈ ਐਂਟਰੀ ਫੀਸ ਨਹੀਂ ਰੱਖੀ।
ਜਿਹੜੇ ਬੱਚੇ ਮਹਿੰਦੀ ਕੰਪੀਟੀਸ਼ਨ ਦੇ ਵਿੱਚੋਂ ਫਸਟ, ਸੈਕਿੰਡ, ਥਰਡ ਆਉਣਗੇ, ਉਹਨਾਂ ਨੂੰ ਆਪਾਂ ਸਨਮਾਨ ਜ਼ਰੂਰ ਕਰਾਂਗੇ ਹੈ ਨਾ, ਇਨਾਮ ਦੇਵਾਂਗੇ, ਉਹਨਾਂ ਦੀ ਹੌਸਲਾ ਅਫਜ਼ਾਈ ਕਰਾਂਗੇ। ਬਾਕੀ ਜਿਹੜੀ ਵਧੀਆ ਕੁੜੀ ਹੈ ਨਾ ਪੰਜਾਬੀ ਲਿਬਾਸ ਦੇ ਵਿੱਚ ਹੋਊ, ਸਾਰਾ ਉਹਦੇ ਪੰਜਾਬੀ ਪਹਿਰਾਵਾ ਪਹਿਨਿਆ ਹੋਊ, ਆਪਾਂ ਉਹਨਾਂ ਨੂੰ ਵੀ ਜ਼ਰੂਰ ਸਨਮਾਨ ਕਰਾਂਗੇ।
ਆਪਣੀ ਪਿੰਡ ਕੋਈ ਜਿਹੜੀ ਹੈਗੀ ਐਂਟਰੀ ਫੀਸ ਨਹੀਂ ਹੈਗੀ, ਤੁਸੀਂ ਆਰਾਮ ਨਾਲ ਆਓ, ਤੀਆਂ ਨੂੰ ਇੰਜੋਏ ਕਰੋ ਹਨਾ। ਤੇ ਬਾਕੀ ਜਿਹੜਾ ਹੈਗਾ ਆਪਾਂ ਨੇ ਸੰਧਾਰੇ ਵੀ ਦੇਣੇ ਆ ਹਨਾ, ਆਪਾਂ 10 ਅਗਸਤ ਨੂੰ ਜਿਹੜਾ ਹੈਗਾ ਸੰਧਾਰੇ ਵੀ ਦੇਵਾਂਗੇ। ਜਿਹੜੀਆਂ ਭੈਣਾਂ ਦੇ ਮੇਰੇ ਕੋਲੇ ਨੰਬਰ ਹੈਗੇ ਨੇ ਜੀ, ਅਸੀਂ ਉਹਨਾਂ ਨੂੰ ਵੀ ਜਿਹੜਾ ਹੈਗਾ ਮੈਸੇਜ ਵਗੈਰਾ ਲਗਾਵਾਂਗੇ। ਬਾਕੀ ਕੋਈ ਭੈਣਾਂ ਮੇਰੇ ਧਿਆਨ ਦੇ ਵਿੱਚ ਨਹੀਂ ਰਹਿੰਦੀਆਂ ਹਨਾ, ਤਾਂ ਉਹ ਸਾਡੇ ਨਾਲ ਪਲੀਜ਼ ਫੋਨ ਕਰਕੇ ਗੱਲ ਜ਼ਰੂਰ ਕਰਿਓ ਹਨਾ। ਜਿਹੜੀਆਂ ਭੈਣਾਂ ਨੂੰ ਅਸੀਂ ਸੰਧਾਰੇ ਦਿੰਦੇ ਹੁੰਦੇ ਹਾਂ, ਸਾਡੇ ਪਿੰਡ ਦੀਆਂ ਧੀਆਂ ਨੂੰ ਹਨਾ ਸੰਧਾਰੇ ਦਿੰਦੇ ਹਾਂ, ਜਿਵੇਂ ਕਿ ਪਹਿਲਾਂ ਦੱਸਿਆ ਹੀ ਹੋਇਆ ਹਨਾ, ਜਿਨ੍ਹਾਂ ਦੇ ਕੋਈ ਭਾਈ ਵਗੈਰਾ ਨਹੀਂ ਹੈਗਾ ਜਾਂ ਜਿਨ੍ਹਾਂ ਦੇ ਪਿੰਡ ਦੇ ਵਿੱਚ ਉਹਨਾਂ ਦਾ ਆਉਣਾ ਜਾਣਾ ਬੰਦ ਹੋਇਆ ਹੋਇਆ ਹੈਗੇ। ਹਰ ਇੱਕ ਵਾਰੀ ਅਸੀਂ ਹਨਾ ਭੈਣਾਂ ਨੂੰ ਜਿਹੜਾ ਹੈਗਾ ਸਤਿਕਾਰ ਦਿੰਦੇ ਹਾਂ। ਚਲੋ ਉਹ ਕੋਈ ਜ਼ਿਆਦਾ ਨਹੀਂ ਹੁੰਦਾ ਜੀ, ਉਹ ਤਾਂ ਭੈਣਾਂ ਦਾ ਸਤਿਕਾਰ ਹੁੰਦਾ, ਉਨੇ ਕੁ ਨਾਲ ਅਸੀਂ ਦੇਣ ਵਾਲੇ ਕੌਣ ਆ ਜਾਂ ਹਨਾ, ਪਰਮਾਤਮਾ ਆਪ ਹੀ ਜਿਹੜਾ ਹੈਗਾ ਕਰਨ ਵਾਲਾ ਹੈਗਾ। ਜੋ ਵੀ ਆਪਾਂ ਕਰ ਸਕਦੇ ਹੁੰਦੇ ਹਾਂ ਥੋੜ੍ਹਾ ਜਿਹਾ ਹਨਾ, ਤਿਲ ਫੁੱਲ ਕਹਿ ਲਈਏ, ਉਨਾ ਕੁ ਆਪਾਂ ਜ਼ਰੂਰ ਉਹ ਕਰ ਦਿੰਦੇ ਹਾਂ। ਭੈਣਾਂ ਨੂੰ ਬੇਨਤੀ ਹੈ ਪਲੀਜ਼ ਹਨਾ ਤੁਸੀਂ ਜ਼ਰੂਰ ਪਹੁੰਚਿਓ, ਕਿਉਂਕਿ ਬਾਅਦ 'ਚੋਂ ਹੁਣ ਅਸੀਂ ਜਿਹੜਾ ਹੈਗਾ ਧੂਰੀ ਦੇ ਵਿੱਚ ਬੁਟੀਕ ਕਰ ਲਿਆ ਜੀ, ਹੁਣ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਮੈਨੂੰ। ਤੇ ਨਹੀਂ ਤਾਂ ਪਿਛਲੇ ਵਾਰੀ ਵੀ ਜਿਹੜਾ ਹੈਗਾ ਚਾਰ ਪੰਜ ਭੈਣਾਂ ਨੂੰ ਹਨਾ ਜਿਵੇਂ ਆਪਾਂ ਕਹਿੰਦੇ ਡਿੱਕਾ ਹੋ ਗਿਆ ਸੀਗਾ, ਉਹ ਕਹਿੰਦੇ ਅਸੀਂ ਸਾਤੋਂ ਉਸ ਦਿਨ ਆਇਆ ਨਹੀਂ ਜਾਣਾ, ਚਲੋ ਖਾਸ ਜਿਵੇਂ ਆਪਾਂ ਕਹਿ ਦਈਏ ਕੋਈ ਡਿੱਕਾ, ਜ਼ਰੂਰੀ ਡਿੱਕਾ ਹੋ ਗਿਆ ਹਨਾ, ਤੇ ਉਹਨਾਂ ਨੂੰ ਫਿਰ ਮੈਂ ਘਰੇ ਬੁਲਾ ਕੇ ਜਿਹੜੇ ਹੈਗੇ ਸੰਧਾਰੇ ਦਿੱਤੇ ਸੀਗੇ। ਇਸ ਵਾਰੀ ਮੇਰੇ ਕੋਲੇ ਟਾਈਮ ਨਹੀਂ ਹੈਗਾ ਜੀ, ਆਪਾਂ ਜਿਹੜਾ ਹੈਗਾ ਧੂਰੀ ਹਨਾ ਬੁਟੀਕ ਕਰਕੇ ਥੋੜ੍ਹਾ ਜਿਹਾ ਬਿਜੀ ਚੱਲ ਰਹੇ ਆ, ਉਹਦੇ ਕਰਕੇ ਹੁਣ ਟਾਈਮ ਹੀ ਨਹੀਂ ਹੁੰਦਾ। ਹੁਣ ਮੇਰੇ ਕੋਲੇ ਖੁਦ ਕੋਲੇ ਆਪਣੇ ਲਈ ਟਾਈਮ ਨਹੀਂ ਹੈਗਾ, ਹਨਾ। ਜਿਹੜਾ ਹੈਗਾ ਸੰਧਾਰੇ ਅਸੀਂ 10 ਅਗਸਤ ਨੂੰ ਹੀ ਦੇਣੇ ਆ। 10 ਅਗਸਤ ਨੂੰ ਆਪਾਂ 2-3 ਵਜੇ ਜਿਹੜੇ ਹੈਗੇ ਸੰਧਾਰੇ ਦੇ ਦਾਂਗੇ ਸਾਰੀਆਂ ਭੈਣਾਂ ਨੂੰ, ਕਿਉਂਕਿ ਬਾਅਦ ਚੋਂ ਆਪਣੀਆਂ ਤੀਆਂ ਚੱਲ ਜਿਹੜਾ ਹੈਗਾ ਨੱਚਣਾ ਟੱਪਣਾ, ਹਨਾ, ਉਹ ਚੀਜ਼ ਚੱਲੂਗੀ। ਗਿੱਧਾ, ਜਿਵੇਂ ਕਿਸੇ ਨੇ ਲੋਕ ਗੀਤ ਗਾਉਣੇ ਆ ਜਾਂ ਗਿੱਧਾ ਗਾਉਣੇ, ਗਿੱਧਾ ਵਗੈਰਾ ਬੋਲੀਆਂ ਪਾਉਣੀਆਂ, ਹਨਾ, ਸਾਰਿਆਂ ਨੂੰ ਖੁੱਲ੍ਹਾ ਟਾਈਮ ਮਿਲੂਗਾ। ਪਲੀਜ਼ ਮਾੜਾ ਜਿਹਾ, ਹਨਾ, ਪਹਿਲਾਂ ਧਿਆਨ 'ਚ ਜ਼ਰੂਰ ਲਿਆ ਦਿਆ ਕਰੋ ਤੇ ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈ, ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ ਹੈਗਾ। ਤੇ ਵੈਸੇ ਆਪਾਂ 3 ਅਗਸਤ ਤੋਂ ਆਪਣੀਆਂ ਤੀਆਂ ਜਿਹੜੀਆਂ ਹੈਗੀਆਂ ਸ਼ੁਰੂ ਕਰ ਦਾਂਗੇ ਆਪਾਂ ਲਗਾਉਣੀਆਂ, ਪ੍ਰੋਗਰਾਮ ਸ਼ੁਰੂ ਹੋ ਜਾਣਾ ਆਪਣਾ 3 ਤੋਂ। 8 ਨੂੰ ਆਪਣਾ ਮਹਿੰਦੀ ਕੰਪੀਟੀਸ਼ਨ ਹੋ ਜੂ, 9 ਨੂੰ ਜਿਹੜਾ ਹੈਗਾ ਭੈਣ ਵੀਰਪਾਲ ਹੁਰੀ ਆਪਣੇ ਕੋਲੇ, ਹਨਾ, ਪੰਜਾਬੀ ਲੋਕ ਗੀਤਾਂ ਦੇ ਵਾਰਸ, ਹਨਾ, ਸਾਰੇ ਜਾਣਦੇ ਹੀ ਆ, ਤੇ ਉਹਨਾਂ ਦਾ ਜਿਹੜਾ ਹੈਗਾ YouTube ਤੇ ਚੈਨਲ ਵੀ ਬਹੁਤ ਵਧੀਆ ਚੱਲ ਰਿਹਾ। ਹਰ ਇੱਕ ਸਾਲ ਉਹ ਆਪਣੇ ਕੋਲੇ ਪਹੁੰਚਦੇ ਹੁੰਦੇ ਆ, ਹਨਾ। ਆਪਦੇ ਜਿਹੜਾ ਹੈਗਾ ਪੰਜਾਬੀ ਵਿਰਸੇ ਨੂੰ ਉਹਨਾਂ ਨੇ ਬਹੁਤ ਚੰਗੀ ਤਰ੍ਹਾਂ ਸੰਭਾਲਿਆ ਹੋਇਆ, ਹਨਾ। ਤੇ 9 ਅਗਸਤ ਨੂੰ ਆਪਣੇ ਕੋਲੇ ਉਹ ਪਹੁੰਚ ਰਹੇ ਆ, ਹਨਾ। ਉਹ ਹਰ ਇੱਕ ਸਾਲ ਆਪਣੇ ਕੋਲੇ ਆਉਂਦੇ ਆ, ਹਨਾ, ਉਹਨਾਂ ਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਆਪਣਾ। ਕਹਿੰਦੇ ਵੀ ਭੈਣਾਂ ਦਾ ਮੇਲ ਜੋਲ, ਹਨਾ, ਰਲ ਮਿਲ ਕੇ ਬੋਲੀਆਂ ਪਾਉਂਦੇ ਆ, ਕਹਿੰਦੇ ਸਾਨੂੰ ਬਹੁਤ ਵਧੀਆ ਲੱਗਦਾ। ਤੇ ਆਪਣੇ ਪੂਰੇ ਵਧੀਆ ਚੱਲਿਆ ਕਰਨਗੀਆਂ ਜੀ, ਹਫ਼ਤਾ ਆਪਾਂ ਨੇ ਲਾਉਣੀਆਂ ਨੇ, ਪੂਰਾ ਵਧੀਆ ਚੱਲੂ। ਦੇਖੋ ਜੇ ਹੋ ਸਕਿਆ ਕੋਈ ਦਿਨ ਵਧਾਵਾਂਗੇ, ਵੈਸੇ ਆਪਣਾ ਹਫ਼ਤਾ ਹੀ ਆ ਜੇ, ਤੇ ਇੱਕ ਹਫ਼ਤਾ ਆਪਾਂ ਨੇ ਜ਼ਰੂਰ ਲਾਉਣੀਆਂ ਨੇ। ਬਾਕੀ ਮੈਂ ਸੰਧਾਰੇ ਵਾਲੀਆਂ ਭੈਣਾਂ ਨੂੰ ਦੁਬਾਰਾ ਫੇਰ ਬੇਨਤੀ ਕਰਦੀ ਹਾਂ, ਪਲੀਜ਼ ਉਸ ਦਿਨ ਜ਼ਰੂਰ ਪਹੁੰਚਿਓ, ਕੋਈ ਭੈਣ ਰਹਿ ਨਾ ਜਾਇਓ। ਦੇਖੋ ਸਾਡੇ ਕੋਲ ਜਿਹੜਾ ਹੈਗਾ ਟਾਈਮ ਦੀ ਬਹੁਤ ਸ਼ਾਰਟੇਜ ਹੈ, ਹਨਾ। ਬਾਕੀ ਜੇ ਕੋਈ ਭੈਣ ਕੋਲੇ ਮੇਰਾ ਨੰਬਰ ਵਗੈਰਾ ਨਹੀਂ ਹੈਗਾ, ਹਨਾ, ਉੱਪਰ ਮੈਂ ਨੰਬਰ ਦਊਂ, ਮੇਰੇ ਨਾਲ ਗੱਲ ਜ਼ਰੂਰ ਕਰਿਓ। ਦੇਖੋ ਮੈਂ ਨਹੀਂ ਚਾਹੁੰਦੀ ਕਿ ਕੋਈ ਭੈਣਾਂ ਰਹਿ ਜਾਣ। ਪਿਛਲੇ ਸਾਲ ਵੀ ਦੋ ਭੈਣਾਂ ਦਾ ਸਾਨੂੰ ਬਾਅਦ ਚੋਂ ਪਤਾ ਲੱਗਿਆ, ਜਦੋਂ ਆਪਾਂ ਨੇ ਪ੍ਰੋਗਰਾਮ ਕਰਤਾ ਸੀਗਾ, ਹਨਾ, ਅਸੀਂ ਉਹਨਾਂ ਦੇ ਸਹੁਰੇ ਘਰ ਜਾ ਕੇ ਜਿਹੜੇ ਹੈਗੇ ਸੰਧਾਰੇ ਦੇ ਕੇ ਆਏ ਹਾਂ, ਬਹੁਤ ਵਧੀਆ ਲੱਗਿਆ। ਇਸ ਵਾਰੀ ਉਹਨਾਂ ਨੂੰ ਭੈਣਾਂ ਨੂੰ ਆਪਾਂ ਇੱਥੇ ਹੀ ਬੁਲਾ ਰਹੇ ਹਾਂ, ਕਿਉਂਕਿ ਉਹਨਾਂ ਦਾ ਕੰਟੈਕਟ ਨਹੀਂ ਸੀਗਾ ਆਪਣੇ ਕੋਲੇ। ਹੁਣ ਆਪਾਂ ਇਸ ਵਾਰੀ ਬੁਲਾ ਰਹੇ ਹਾਂ, ਕੋਈ ਚੱਕਰ ਨਹੀਂ, ਜਿੰਨੇ ਮਰਜ਼ੀ ਭੈਣਾਂ ਹੋ ਜਾਣ, ਆਪਾਂ ਨੇ ਸਾਰਿਆਂ ਨੂੰ ਸੰਧਾਰੇ ਦੇਣੇ ਆ। ਪਲੀਜ਼ ਸਾਨੂੰ ਜਿਹੜਾ ਹੈਗਾ ਜੇ ਕਿਸੇ ਕੋਲੇ ਨੰਬਰ ਨਹੀਂ ਹੈਗਾ, ਸਾਡੇ ਨਾਲ ਗੱਲਬਾਤ ਜ਼ਰੂਰ ਕਰ ਲਿਓ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਅਸੀਂ ਕੁਛ ਨਹੀਂ ਦੇਣ ਜੋਗਰੇ ਤੁਹਾਨੂੰ, ਇਹ ਤੁਹਾਡਾ ਸਤਿਕਾਰ ਹੀ ਹੈ। ਪਹੁੰਚਿਓ ਜ਼ਰੂਰ, ਪਹੁੰਚਿਓ ਜ਼ਰੂਰ, ਤੁਸੀਂ ਜ਼ਰੂਰ ਪਹੁੰਚਿਓ। ਆਪਾਂ 2-3 ਵਜੇ ਨੂੰ ਜਿਹੜੇ ਹੈਗੇ ਸੰਧਾਰਿਆਂ ਦੀ ਰਸਮ ਜਿਹੜੀ ਹੈਗੀ ਕਰ ਦੇਣੀ ਹੈ, ਕਿਉਂਕਿ ਕੋਈ ਦੂਰ ਤੋਂ ਆਉਂਦਾ, ਅਸੀਂ ਵੀ ਇਹ ਸਮਝ ਸਕਦੇ ਹਾਂ, ਹਨਾ, ਜਿਹੜਾ ਗਿੱਧਾ ਬੋਲੀਆਂ ਵਗੈਰਾ ਆਪਣਾ ਲੇਟ ਚੱਲੂਗਾ। ਪਰ ਕਈ ਵਾਰੀ ਪਿਛਲੀ ਵਾਰੀ ਇਹ ਵੀ ਹੋਇਆ, ਦੋ ਭੈਣਾਂ ਨੂੰ ਮੈਂ ਉੱਥੇ ਦੇ ਕੇ, ਚਾਰ ਭੈਣਾਂ ਨੂੰ ਮੈਂ ਘਰੇ ਦਿੱਤੇ, ਕਿਉਂਕਿ ਉਸ ਤੋਂ ਬਾਅਦ ਮੈਨੂੰ ਐ ਸੀਗਾ ਕਿ ਸਾਰਿਆਂ ਦੇ ਹੋ ਗਏ। ਫਿਰ ਇੱਕ ਭੈਣ ਆ ਗਈ ਮੇਰੇ ਕੋਲੇ ਘਰੇ, ਹਨਾ, ਸੰਧਾਰਾ ਲੈਣ, ਕਹਿੰਦੀ ਵੀ ਮੇਰੇ ਤੋਂ ਆਇਆ ਨਹੀਂ ਗਿਆ ਉਸ ਦਿਨ, ਮੇਰੇ ਕੋਲੇ ਕੋਈ ਉਹਨਾਂ ਦਾ ਨੰਬਰ ਵਗੈਰਾ ਹੈ ਨਹੀਂ ਸੀਗਾ, ਹਨਾ। ਤੇ ਚਲੋ ਉਹਨਾਂ ਨੇ ਕੋਈ ਫੋਨ ਵੀ ਨਹੀਂ ਕਰਿਆ, ਸਿੱਧਾ ਘਰੇ ਆ ਗਏ। ਪਿਛਲੇ ਸਾਲ ਅਸੀਂ ਘਰੇ ਹੀ ਹੁੰਦੇ ਸੀਗੇ, ਆਪਣੇ ਬੁਟੀਕ ਬਾਅਦ ਚੋਂ ਕਰਿਆ ਤੇ ਤੀਆਂ ਤੋਂ ਬਾਅਦ ਆਪਾਂ ਨੇ ਬੁਟੀਕ ਕਰਿਆ ਸੀਗਾ, ਉਦੋਂ ਅਸੀਂ ਘਰੇ ਹੁੰਦੇ ਸੀਗੇ, ਉਹ ਆ ਗਏ ਘਰੇ ਸੰਧਾਰਾ ਲੈਣ, ਹਨਾ। ਕਹਿ ਕੇ ਆਏ ਸੀਗੇ, ਇੱਕ ਭੈਣ ਐਟ ਏ ਟਾਈਮ ਨਾਲ ਹੋਰ ਆ ਗਈ, ਹਨਾ। ਤੇ ਮੇਰਾ ਕਿਉਂਕਿ ਆਪਾਂ ਨੇ ਦੁਕਾਨ ਉਰੇ ਸਮਾਨ ਰੱਖ ਲਿਆ ਸੀਗਾ ਸਾਰਾ ਧੂਰੀ ਦੇ ਵਿੱਚ, ਪਰ ਸ਼ੁਰੂ ਜਿਹੜੀ ਤੀਆਂ ਤੋਂ ਬਾਅਦ ਕਰੀ ਹੈ ਹਨਾ। ਅਸੀਂ ਕੱਪੜਾ ਲੀੜਾ ਸਾਰਾ ਕੁਝ ਇੱਥੇ ਚੱਕ ਲਏ ਸੀਗੇ, ਸਾਡੇ ਕੋਲੇ ਸੂਟ ਵੀ ਨਹੀਂ ਸੀਗੇ। ਫਿਰ ਮੇਰੇ ਬਹੁਤ ਦਿਮਾਗ ਤੇ ਗੱਲ ਆਈ ਹਨਾ ਵੀ ਜਿਹੜੇ ਹੈਗੇ ਸੂਟ ਮੇਰੇ ਕੋਲ ਇੱਕੋ ਹੀ ਸੀਗਾ, ਉਹਦੇ ਦੋ ਭੈਣਾਂ ਆ ਗਈਆਂ। ਫਿਰ ਮੈਂ ਕੀ ਕਰਿਆ ਜੀ, ਮੇਰਾ ਸੰਧਾਰਾ ਹਜੇ ਉਵੇਂ ਹੀ ਪਿਆ ਸੀਗਾ, ਆਇਆ ਸੀਗਾ ਹਨਾ, ਪਿੰਡੋਂ ਸੰਧਾਰਾ ਦੇ ਕੇ ਗਏ ਹੋਏ ਤੇ ਵੀਰਾ ਤੇ ਭਾਬੀ। ਮੈਂ ਫਿਰ ਉਹ ਭੈਣ ਨੂੰ ਆਪਦਾ ਸੰਧਾਰਾ ਚੱਕ ਕੇ ਦਿੱਤਾ। ਚਲੋ ਕਈ ਵਾਰੀ ਆਏ ਆ ਹਨਾ, ਹੁਣ ਅਸੀਂ ਧੂਰੀ ਦੇ ਵਿੱਚ ਆ ਗਏ, ਕੱਪੜਾ ਲੀੜਾ ਸਾਰਾ ਆਪਣਾ ਇੱਥੇ ਆ ਗਿਆ, ਨਹੀਂ ਤਾਂ ਆਪਣੇ ਕੋਲੇ ਕੱਪੜਾ ਲੀੜਾ ਘਰੇ ਹੁੰਦਾ ਸੀ, ਦੁਕਾਨ ਸੀਗੀ ਆਪਣੇ ਕੱਪੜੇ ਦੀ ਹਨਾ, ਵਧੀਆ ਚੱਲਦੀ ਸੀਗੀ, ਤੇ ਐਂ ਕਰਕੇ ਔਖਾ ਹੋ ਜਾਂਦਾ। ਉਸ ਦਿਨ ਸਾਡਾ ਸਾਰਾ ਅਰੇਂਜਮੈਂਟ ਕੀਤਾ ਹੁੰਦਾ ਹੈ ਨਾ, ਤੇ ਮੈਨੂੰ ਵਧੀਆ ਲੱਗਿਆ ਜਿਹੜਾ ਮੇਰੇ ਪੇਕਿਆਂ ਤੋਂ ਸਮਾਨ ਆਇਆ ਸੀਗਾ, ਉਹੀ ਮੈਂ ਭੈਣ ਨੂੰ ਉਹਨੂੰ ਦੇਤਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਹੈਗੀ ਹਨਾ, ਆਪਾਂ ਨੇ ਖਾ ਲਿਆ ਜਾਂ ਉਹਨਾਂ ਨੇ ਖਾ ਲਿਆ, ਗੱਲ ਇੱਕੋ ਹੀ ਹੈ ਹਨਾ। ਉਹਨਾਂ ਨੇ ਮੈਨੂੰ ਸਤਿਕਾਰ ਦੇਤਾ, ਪਿੰਡ ਵਾਲਿਆਂ ਨੇ ਮੈਨੂੰ ਸਤਿਕਾਰ ਦਿੱਤਾ, ਮੈਂ ਅੱਗੇ ਭੈਣ ਨੂੰ ਦੇਤਾ। ਚਲੋ ਡੱਬਾ ਵਗੈਰਾ ਤਾਂ ਆਪਾਂ ਪਿੰਡ ਚੋਂ ਵੀ ਮੰਗਾ ਲੈਂਦੇ ਹਨਾ। ਫਿਰ ਉਹਨਾਂ ਦੀ ਜਿਹੜਾ ਹੈਗਾ ਭੈਣ ਉਰੀਆਂ ਨੂੰ ਖਾਣ ਪੀਣ ਦਾ ਵੀ ਪ੍ਰਬੰਧ ਵੀ ਕਰਨਾ ਸੀਗਾ ਹਨਾ, ਕਿਸੇ ਪਾਸੇ ਜਾਣ ਦਾ ਟਾਈਮ ਵੀ ਨਹੀਂ ਸੀਗਾ। ਫਿਰ ਆਪਾਂ ਨੇ ਚਲੋ ਉਹ ਸੰਧਾਰਾ ਦਿੱਤਾ। ਇਸ ਕਰਕੇ ਮੇਰੀ ਤਾਂ ਬੇਨਤੀ ਕਰਦੀ ਹਾਂ ਜੀ ਦੁਬਾਰਾ ਦੁਬਾਰਾ ਹਨਾ ਵੀ ਭੈਣਾਂ ਉਸ ਦਿਨ 10 ਅਗਸਤ ਨੂੰ ਸਾਰੀਆਂ ਭੈਣਾਂ ਪਹੁੰਚੋ। ਨਾਲੇ ਤਾਂ ਤੁਸੀਂ ਰਲ ਮਿਲ ਕੇ ਹਨਾ ਵਧੀਆ ਸਾਰਿਆਂ ਨੂੰ ਮਿਲਦੇ ਹੋ ਹਨਾ। ਵਿੱਚ ਭੈਣਾਂ ਤਾਂ ਕਾਫੀ ਭੈਣਾਂ ਇਹੋ ਜਿਹੀਆਂ ਨੇ ਸਾਡੇ ਕੋਲੇ ਹਨਾ, ਜਿਹੜੀਆਂ ਪਿਛਲੇ ਸਾਲ ਵੀ ਭੈਣਾਂ ਆਈਆਂ ਤੇ ਕਹਿੰਦੇ ਪਤਾ ਨਹੀਂ ਕਿੰਨੇ ਸਾਲਾਂ ਤੋਂ ਅਸੀਂ ਪਿੰਡ ਹੀ ਨਹੀਂ ਆਏ ਹੈਗੇ। ਤੇ ਮੈਨੂੰ ਇਹ ਹੁੰਦਾ ਵੀ ਇਕੱਠ ਹੈਗਾ, ਸਾਰਿਆਂ ਨੂੰ ਮਿਲੋ ਗਿਲੋ, ਗੱਲਾਂ ਬਾਤਾਂ ਕਰੋ ਹਨਾ। ਵੈਸੇ ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ, ਤੁਹਾਡੇ ਲਈ ਜਿਹੜੇ ਹੈਗੇ ਸਾਡੇ ਦਰਵਾਜ਼ੇ ਹਰ ਵਕਤ ਜਿਹੜੇ ਹੈਗੇ ਖੁੱਲ੍ਹੇ ਨੇ ਭੈਣਾਂ, ਜਦੋਂ ਮਰਜ਼ੀ ਆਓ ਮਿਲਣ ਗਿਲਣ। ਪਰ ਜਿਹੜੀ ਹੈਗੀ ਸੰਧਾਰਿਆਂ ਦੀ ਰਸਮ ਆਪਾਂ ਉਸ ਦਿਨ ਹੀ ਕਰਾਂਗੇ। ਬਾਕੀ ਜੇ ਕੋਈ ਆਪਣੀ ਹੋਰ ਕੋਈ ਗੱਲਬਾਤ ਹਨਾ ਹੋਊਗੀ, ਉਹ ਤੁਹਾਡੇ ਨਾਲ ਨਾਲ ਦੀ ਨਾਲ ਆਪਾਂ ਸ਼ੇਅਰ ਕਰਦੇ ਰਹਾਂਗੇ। ਸਾਰਿਆਂ ਨੂੰ ਖੁੱਲ੍ਹਾ ਸੱਦਾ, ਇੱਕ ਵਾਰੀ ਦੁਬਾਰਾ ਫੇਰ ਕਹਿਣੀ ਆ, ਆਪਾਂ 3 ਅਗਸਤ ਤੋਂ ਸ਼ੁਰੂ ਕਰ ਰਹੇ ਹਾਂ ਜਿਹੜਾ ਹੈਗਾ ਪ੍ਰੋਗਰਾਮ ਹਨਾ, ਤੇ 10 ਅਗਸਤ ਤੱਕ ਆਪਣਾ ਚੱਲਣਾ ਹੈ ਹਨਾ। ਤੁਸੀਂ ਜ਼ਰੂਰ ਪਹੁੰਚਿਓ ਸਾਰੇ ਜਿਹੜੀਆਂ ਭੈਣਾਂ ਨੇ। ਬਾਕੀ ਹੋਰ ਵੀ ਗੱਲ ਹੈ ਜੀ, ਕੋਈ ਵੀ ਸਾਡੇ ਨਾਲ ਜਿਹੜਾ ਹੈਗਾ ਰਲਣਾ ਚਾਹੁੰਦਾ ਹੈ ਹਨਾ, ਮੂਹਰੇ ਹੋ ਕੇ ਕੋਈ ਆਪਦੀ ਡਿਊਟੀ ਜਿਹੜੀ ਹੈਗੀ ਸੰਭਾਲਣਾ ਚਾਹੁੰਦਾ, ਸਾਨੂੰ ਵੀ ਲੱਗਦਾ ਵੀ ਥੋੜ੍ਹਾ ਜਿਹਾ ਚਲੋ ਸਾਡਾ ਵੀ ਬੋਝ ਹਲਕਾ ਹੋ ਜੂ ਹਨਾ, ਤੇ ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰ ਸਕਦਾ, ਕਿਉਂਕਿ ਇਹ ਨਹੀਂ ਹੈਗਾ ਜੀ ਵੀ ਸਾਡਾ ਇਕੱਲਿਆਂ ਦਾ, ਸਾਂਝਾ ਪ੍ਰੋਗਰਾਮ ਹੈ ਸਾਰਿਆਂ ਦਾ, ਸਾਰੇ ਨਗਰ ਦਾ, ਸਾਰੀ ਜਿਵੇਂ ਆਪਾਂ ਨਗਰ ਪੰਚਾਇਤ ਤੋਂ ਬਿਨਾਂ ਵੀ ਕੁਛ ਨਹੀਂ ਕਰ ਸਕਦੇ ਹਨਾ। ਆਪਾਂ ਨੂੰ ਜਿਹੜੀ ਹੈਗੀ ਪੰਚਾਇਤ ਦਾ ਵੀ ਜਿਹੜਾ ਹੈਗਾ ਆਪਾਂ ਨੂੰ ਜਿਹੜਾ ਹੈਗਾ ਸਾਥ ਚਾਹੀਦਾ ਹੁੰਦਾ ਹੈ ਨਾ, ਕਿਉਂਕਿ ਪਿਛਲੇ ਸਾਲ ਆਪਾਂ ਕਰਵਾਉਂਦੇ ਰਹੇ ਹਾਂ, 5-4 ਸਾਲ ਤੀਆਂ ਕਰਵਾਈਆਂ ਨੇ, ਸਾਰੀ ਪੰਚਾਇਤ ਆਪਣੇ ਨਗਰ ਪੰਚਾਇਤ ਆਪਣੇ ਨਾਲ ਰਹੀ ਹੈ। ਇਸ ਵਾਰੀ ਵੀ, ਕਿਉਂਕਿ ਇਹ ਕੰਮ ਅਸੀਂ ਇਕੱਲੇ ਨਹੀਂ ਕਰ ਸਕਦੇ ਜੀ, ਸਾਰਿਆਂ ਦੇ ਸਾਥ ਨਾਲ ਕਰ ਸਕਦੇ ਹਾਂ। ਬਾਕੀ ਜੇ ਕੋਈ ਵੀ ਸਾਡੇ ਨਾਲ ਰਲਣਾ ਚਾਹੁੰਦਾ ਤਾਂ ਉਹਨੂੰ welcome ਕਰਦੇ ਹਾਂ ਅਸੀਂ, ਜਦੋਂ ਮਰਜ਼ੀ ਸਕਦਾ ਹੈ ਨਾ, ਰਲ ਸਕਦਾ, ਕੋਈ ਵੀ ਆਪਦੀ ਕੋਈ ਵੀ ਡਿਊਟੀ ਸਾਂਭ ਸਕਦਾ।
ਇੰਨੀਆਂ ਕੁ ਬੇਨਤੀਆਂ ਕਰਦੇ ਆਪਾਂ ਹਨਾ, ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ, ਕਿਉਂਕਿ ਟਾਈਮ ਹੁਣ ਵੀ ਬਹੁਤ ਘੱਟ ਟਾਈਮ ਸੀਗਾ, ਟਾਈਮ 'ਚੋਂ ਟਾਈਮ ਕੱਢ ਕੇ ਜਿਹੜੀ ਹੈਗੀ ਵੀਡੀਓ ਸ਼ੂਟ ਕੀਤੀ ਹੈ ਹਨਾ, ਕਿਉਂਕਿ ਟਾਈਮ ਦਾ ਸਾਰਿਆਂ ਨੂੰ ਪਤਾ ਹੈ ਜੀ। ਅੱਗੇ ਮੈਂ ਹਫਤੇ ਦੇ ਵਿੱਚ
ਮਤਲਬ ਕਿ ਹਰ ਇੱਕ ਰੋਜ਼ ਵੀਡੀਓ ਅਪਲੋਡ ਕਰਦੀ ਹੁੰਦੀ ਸੀ। ਹੁਣ ਮੇਰੇ 2-2 ਹਫ਼ਤੇ ਜਿਹੜੀ ਹੈਗੀ ਵੀਡੀਓ ਨਹੀਂ ਪਾ ਸਕਦੀ ਤੇ ਕਿਉਂਕਿ ਟਾਈਮ ਨਹੀਂ ਹੈਗਾ। ਤੇ ਦੇਖੋ, ਆਪਾਂ ਤਾਂ YouTube ਤੋਂ ਵੀ ਬਹੁਤ ਵਧੀਆ ਜਿਹੜੀ ਹੈਗੀ ਕਮਾਈ ਆ ਜਾਂਦੀ ਹੈ, ਹਨਾ। ਜੇ ਆਪਣੇ ਉਹ ਵੀ ਟਾਈਮ ਨਹੀਂ ਹੈਗਾ ਵੀਡੀਓ ਵਗੈਰਾ ਬਣਾਉਣ ਦਾ, ਕਿਉਂਕਿ ਜਦੋਂ ਆਪਾਂ ਧੂਰੀ ਦੇ ਵਿੱਚ ਕੰਮ ਕਰ ਲੈਂਦੇ ਹਨਾ, ਸਾਰਿਆਂ ਨੂੰ ਪਤਾ ਹੈ, ਥੋੜ੍ਹਾ ਜਿਹਾ ਜ਼ਿਆਦਾ ਏਰੀਆ ਜੁੜ ਗਿਆ ਹਨਾ, ਉਹਦੇ ਨਾਲ ਕੁਛ ਆਪਣੀ ਕਲਾਸ, ਆਪਾਂ ਕਲਾਸਾਂ ਲਾ ਰਹੇ ਹਾਂ ਸਿਲਾਈ ਦੀਆਂ ਹਨਾ, ਤੇ 1-2 ਵਜੇ ਤੱਕ ਸਟੂਡੈਂਟ ਰਹਿੰਦੇ ਆ, ਟਾਈਮ ਹੀ ਨਹੀਂ ਹੁੰਦਾ ਹੈਗਾ। ਫਿਰ ਆਪਦਾ ਵੀ ਕੰਮ ਕਰਨਾ ਹੁੰਦਾ ਹੈ, ਜਿਵੇਂ ਸਿਲਾਈ ਵਗੈਰਾ, ਉਹ ਵੀ ਸਾਡੇ ਜ਼ਿਆਦਾਤਰ ਮਾਸਟਰ ਸਿਲਾਈ ਕਰਦੇ ਆ ਹਨਾ, ਜਾਂ ਸਲਵਾਰਾਂ ਆਪਾਂ ਕਰਾਉਣੇ ਆ, ਸਾਰਾ ਪ੍ਰੈਸਾਂ ਵਗੈਰਾ ਕਰਾਉਣੇ ਆ, ਤਰਪਾਈਆਂ ਕਰਾਉਣੇ ਆ, ਥੋੜ੍ਹੀਆਂ ਘਟੀਆਂ ਕਟਿੰਗਾਂ ਦਾ ਮੇਰੇ ਕੋਲੇ ਕੰਮ ਹੁੰਦਾ ਆ ਹਨਾ, ਜਾਂ ਹੁਣ ਸੇਲ ਵਗੈਰਾ ਕਰਨੀ ਹੈ ਹਨਾ, ਜਿਹੜਾ ਹੈਗਾ ਬੁਟੀਕ ਦੇ ਉੱਤੇ ਆਪਾਂ ਨੂੰ ਬਾਹਰਲੇ ਆਰਡਰ ਲੈਣੇ ਹੁੰਦੇ ਆ, ਉਹਦੇ ਕਰਕੇ ਬਹੁਤ ਜ਼ਿਆਦਾ ਟਾਈਮ ਜਿਹੜਾ ਹੈਗਾ ਘੱਟ ਹੁੰਦਾ ਆ। ਇੰਨੀਆਂ ਕੁ ਬੇਨਤੀਆਂ ਕਰੋ ਜੀ ਮਨਜ਼ੂਰ। ਹੁਣ ਆਪਾਂ ਤੁਹਾਡੇ ਤੋਂ ਇਜਾਜ਼ਤ ਲੈਣ ਲੱਗੇ ਹਾਂ। ਜੇ ਕੁਛ ਮਤਲਬ ਕਿ ਘੱਟ ਵੱਧ ਹਨਾ, ਜੇ ਕੋਈ ਘਾਟ ਰਹਿੰਦੀ ਹੋਈ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ ਵੀ ਸਾਨੂੰ ਕੀ ਕਰਨਾ ਚਾਹੀਦਾ। ਰੌਣਕ ਧੀਆਂ ਭੈਣਾਂ ਦੀ ਤੀਆਂ ਦਾ ਪ੍ਰੋਗਰਾਮ ਕਰਾ ਰਹੇ ਹਾਂ, ਇਹਦੇ ਵਿੱਚ ਜੇ ਤੁਹਾਨੂੰ ਲੱਗਦਾ ਵੀ ਆਹ ਚੀਜ਼ ਹੋਰ ਹੋਣੀ ਚਾਹੀਦੀ ਹੈ ਤਾਂ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਹਨਾ, ਕਿਉਂਕਿ ਸਾਰੀਆਂ ਭੈਣਾਂ ਦੀਆਂ ਇਹੋ ਸੀਗਾ, ਅਸੀਂ ਵੀ ਦੇਖਣਾ ਸੀਗਾ, ਬਹੁਤ ਕੁਝ ਦੇਖਣਾ ਪੈਂਦਾ। ਬਹੁਤ ਜ਼ਿਆਦਾ ਮੈਸੇਜ ਆ ਰਹੇ ਤੇ ਕਿ ਐਤਵਾਰ ਰੱਖਿਓ। ਪਿਛਲੀ ਵਾਰੀ ਸਾਨੂੰ ਐਤਵਾਰ ਵਾਲੇ ਦਿਨ ਜਿਹੜਾ ਆਪਾਂ ਗਿੱਧੇ ਵਾਲੀ ਟੀਮ ਬੁਲਾਉਣੇ ਹੁੰਦੇ ਆ ਹਨਾ, ਬੋਲੀ ਵਾਲੇ ਕੁੜੀ ਬਣਾਉਣੇ ਹੁੰਦੇ ਆ, ਉਹਨਾਂ ਕੋਲੇ ਟਾਈਮ ਨਹੀਂ ਸੀਗਾ, ਉਹਦੇ ਕਰਕੇ ਸਾਨੂੰ ਇੱਕ ਦਿਨ ਪਹਿਲਾਂ ਰੱਖਣਾ ਪੈ ਗਿਆ ਸੀਗਾ, ਐਤਵਾਰ ਨਹੀਂ ਹੋਇਆ ਸੀਗਾ। ਤੇ ਕੁੜੀਆਂ ਦੇ ਮੈਸੇਜ ਆਉਂਦੇ ਆ ਹਨਾ, ਭੈਣਾਂ ਦੇ ਸਹੁਰਿਆਂ ਤੋਂ ਆਉਂਦੀਆਂ ਨੇ ਤੇ ਵੀ ਛੁੱਟੀ ਵਾਲਾ ਦਿਨ ਰੱਖਿਓ ਪਲੀਜ਼, ਛੁੱਟੀ ਵਾਲਾ ਦਿਨ। ਇਸ ਵਾਰੀ ਆਪਾਂ ਨੇ ਸੰਡੇ ਵਾਲਾ ਲਾਸਟ, ਆਪਾਂ ਨੇ ਇਸ ਵਾਰੀ ਦਿਨ ਵੀ ਛੁੱਟੀ ਦਾ ਰੱਖਿਆ ਜੀ। ਸਾਰੇ ਆਪਦੇ ਬੱਚਿਆਂ ਨੂੰ ਛੁੱਟੀਆਂ ਕਰਾ ਕੇ ਇੱਕ ਦਿਨ ਪਹਿਲਾਂ ਰੱਖੜੀਆਂ ਨੇ, ਰੱਖੜੀਆਂ ਤੇ ਆ ਜਾਓ ਭੈਣਾਂ, ਰੱਖੜੀਆਂ ਬੰਨੋ ਹਨਾ। ਜਿਹੜੇ ਸਾਡੇ ਪਿੰਡ ਦੀਆਂ ਭੈਣਾਂ ਨੇ ਉਹ ਇੱਕ ਦਿਨ ਪਹਿਲਾਂ ਵਗ ਜਾਣਗੀਆਂ ਰੱਖੜੀਆਂ ਬੰਨਣ, ਕਿਉਂਕਿ ਸ਼ਨੀਵਾਰ ਦੀ ਵੀ ਛੁੱਟੀ ਹੈ ਹਨਾ। ਤੇ ਐਤਵਾਰ ਨੂੰ ਸਾਰਿਆਂ ਨੇ ਆਉਣਾ ਹੈਗਾ, ਸਾਰੀਆਂ ਪਿੰਡ ਦੀਆਂ ਧੀਆਂ, ਭੈਣਾਂ, ਭੂਆਂ, ਸਾਰਿਆਂ ਨੇ ਸਹੁਰਿਆਂ ਤੋਂ ਹੁੰਮ ਹੁਮਾ ਕੇ ਪਹੁੰਚਣਾ, ਜਿਹੜੇ ਹੈਗੇ ਆਪਣੇ ਪਿੰਡ ਦੀਆਂ ਤੀਆਂ ਨੂੰ, ਤੀਆਂ ਦੇ ਜਿਹੜੇ ਹੈਗੇ ਰੌਣਕਾਂ ਵਧਾਉਣੀਆਂ ਨੇ ਹਨਾ। ਸਾਰੇ ਪੁੱਛ ਰਹੇ ਨੇ ਕਿ ਤੁਹਾਡੇ ਪਿੰਡ ਦੀਆਂ ਬਹੁਤ ਜ਼ਿਆਦਾ ਸੋਹਣੀਆਂ ਤੀਆਂ ਹੁੰਦੀਆਂ। ਉਰੇ ਮੈਨੂੰ ਧੂਰੀ ਦੇ ਵਿੱਚ ਬਹੁਤ ਭੈਣਾਂ ਪੁੱਛਦੀਆਂ ਨੇ ਵੀ ਕਦੋਂ ਕਰਵਾ ਰਹੇ ਹੋ, ਕਦੋਂ ਕਰਵਾ ਰਹੇ ਹੋ ਹਨਾ, ਵੀ ਅਸੀਂ ਦੇਖਣ ਜ਼ਰੂਰ ਆਵਾਂਗੇ। ਚਲੋ ਜੀ, ਇੰਨੀਆਂ ਕੁ ਬੇਨਤੀਆਂ ਕਰਦੇ ਆਪਾਂ ਤੁਹਾਡੇ ਤੋਂ ਇਜਾਜ਼ਤ ਲੈਣ ਲੱਗੇ ਹਾਂ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।